ਟੀਚਰ ਯੂਨੀਅਨ ਪੰਜਾਬ ਅਤੇ ਬੀਐਡ ਅਧਿਆਪਕ ਫਰੰਟ ਪੰਜਾਬ ਦੇ ਆਗੂ ਗੁਰਪ੍ਰੀਤ ਸਿੰਘ ਅਮੀਵਾਲ ਅਤੇ ਪ੍ਰਗਟਜੀਤ ਸਿੰਘ ਕਿਸ਼ਨਪੁਰਾ, ਗੁਰਪ੍ਰੀਤ ਸਿੰਘ, ਹਰਲੀਨ ਸਿੰਘ, ਪ੍ਰਦੀਪ ਸਿੰਘ, ਗੁਰਪ੍ਰੀਤ ਸਿੰਘ ਅਮੀਵਾਲ, ਦਵਿੰਦਰ ਸਿੰਘ, ਜਜਪਾਲ, ਅਮਨਦੀਪ ਵਰਮਾ ਸਾਇੰਸ ਟੀਚਰ ਇੰਦਰਗੜ੍ਹ ਵੱਲੋਂ ਅੱਜ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਨੂੰ ਮਿਲਿਆ ਗਿਆ ਅਤੇ ਉਹਨਾਂ ਦੀ ਕੁਝ ਸਹਾਇਤਾ ਵੀ ਕੀਤੀ ਗਈ ਅਤੇ ਹੋਰ ਸਹਾਇਤਾ ਕਰਨ ਦਾ ਵਾਅਦਾ ਵੀ ਕੀਤਾ ਗਿਆ। ਰਿਪੋਰਟਰ ਧਰਮਕੋਟ ਤੋਂ ਜਸਵਿੰਦਰ ਸਿੰਘ ਰਖੜਾ ਦੀ ਵਿਸ਼ੇਸ਼ ਰਿਪੋਰਟ, D Punjab news.
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਦੇ ਸੰਤਾਲੀ ਦੇ ਨਾਂ ਤੇ, ਕਦੇ ਚੁਰਾਸੀ ਦੇ ਨਾਂ ਤੇ, ਕਦੇ ਉੱਨੀ ਸੌ ਅਠਾਸੀ ਦੇ ਹੜ੍ਹਾਂ ਦੇ ਨਾਂ ਤੇ, ਤੇ ਅੱਜ ਫੇਰ ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਇੱਕ ਵਾਰ ਫੇਰ ਉਜੜਦਾ ਹੋਇਆ ਦਿਖਾਈ ਦੇ ਰਿਹਾ। ਸਰਕਾਰਾਂ ਦੀ ਅਣਦੇਖੀ ਅਣਦੇਖੀ ਦੇ ਕਾਰਨ ਕਦੇ ਸਤਲੁਜ ਦਾ ਪਾਣੀ ਵਧਦਾ, ਕਦੇ ਬਿਆਸ ਦਾ ਪਾਣੀ ਵਧਦਾ ਔਰ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਤਰਥੱਲੀ ਮੱਚੀ ਹੋਈ ਹੈ ਕਿ ਜਦੋਂ ਪੂਰਾ ਭਾਰਤ ਇੱਕ ਪਾਸੇ ਸੇਫ ਜ਼ੋਨ ਦੇ ਵਿੱਚ ਬੈਠਾ ਹੋਇਆ ਤੇ ਅੱਜ ਸਾਡਾ ਪੰਜਾਬ ਕਿਉਂ ਡੁੱਬਦਾ ਨਜ਼ਰ ਆ ਰਿਹਾ? ਕਿਉਂ ਸਾਡੀਆਂ ਸਰਕਾਰਾਂ ਜਿਹੜੀਆਂ ਉਹ ਪੰਜਾਬ ਨੂੰ ਛੱਡ ਕੇ ਪਾਸੇ ਹੋਈਆਂ ਹੋਈਆਂ? ਅੱਜ ਕੇਂਦਰ ਦੀ ਸਰਕਾਰ ਦੇ ਵੱਲੋਂ ਇੱਕ ਵੀ ਸ਼ਬਦ ਸਾਡੇ ਇਸ ਪੰਜਾਬ ਦੇ ਵਾਸਤੇ ਨਹੀਂ ਬੋਲਿਆ ਜਾ ਰਿਹਾ, ਜਦੋਂ ਸਾਡਾ ਸੱਤਰ ਪਰਸੈਂਟ ਪੰਜਾਬ ਜਿਹੜਾ ਉਹ ਦਰਿਆਈ ਪਾਣੀਆਂ ਦੇ ਨਾਲ ਡੁੱਬ ਚੁੱਕਾ। ਅੱਜ ਅਧਿਆਪਕ ਜਥੇਬੰਦੀਆਂ, ਬੀਐਡ ਅਧਿਆਪਕ ਫਰੰਟ ਪੰਜਾਬ ਤੇ ਗੌਰਮਿੰਟ ਟੀਚਰਜ ਯੂਨੀਅਨ ਪੰਜਾਬ ਦੇ ਅਧਿਆਪਕ ਸਾਥੀਆਂ ਦੀ ਸਹਾਇਤਾ ਦੇ ਨਾਲ ਮੋਗਾ ਜ਼ਿਲ੍ਹੇ ਦੇ ਰਾਹਤ ਕੈਂਪ ਮੰਦਰ ਕਲਾਂ ਦੇ ਵਿੱਚ ਪਹੁੰਚੇ ਸੀ, ਜਿੱਥੋਂ ਸਰਪੰਚ ਸਾਹਿਬ ਦੀ ਸਹਾਇਤਾ ਦੇ ਨਾਲ, ਸਾਡੇ ਕੁਝ ਪਿੰਡ ਦੇ ਸਾਥੀਆਂ ਦੀ ਸਹਾਇਤਾ ਦੇ ਨਾਲ ਦਰਿਆਈ ਪਾਣੀ ਦੇ ਨਾਲ ਡੁੱਬ ਚੁੱਕੇ ਪਿੰਡ ਕੰਬੋਕੇ ਦੇ ਵਿੱਚ ਪਹੁੰਚੇ ਹੋਏ ਆ। ਮਨ ਬੋਲਣ ਨੂੰ ਕੋਈ ਇੱਕ ਸ਼ਬਦ ਵੀ ਨਹੀਂ ਲੱਭ ਰਿਹਾ ਕਿ ਸਾਡੇ ਇਹ ਭੈਣ ਭਰਾ, ਸਾਡੇ ਇਹ ਜਾਏ ਆਪਣੀ ਜ਼ਿੰਦਗੀ ਦੀ ਪੂੰਜੀ ਦੇ ਨਾਲ ਬਣਾਏ ਘਰ, ਆਪਣੀਆਂ ਜ਼ਮੀਨਾਂ ਨੂੰ ਛੱਡ ਕੇ, ਆਪਣੇ ਮਾਲ ਡੰਗਰ ਨੂੰ ਛੱਡ ਕੇ ਰਾਹਤ ਕੈਂਪ ਦੇ ਵਿੱਚ ਹੰਝੂ ਵਹਾ ਰਹੇ ਨੇ ਔਰ ਪਰਮਾਤਮਾ ਨੂੰ ਕੋਸ ਰਹੇ ਨੇ ਕਿ ਏਤੀ ਮਾਰ ਪਈ ਕਰਲਾਣੇ, ਤੈਂ ਕੀ ਦਰਦ ਨਾ ਆਇਆ। ਪਰ ਨਾਲ ਦੀ ਨਾਲ ਸਾਡੇ ਜਿਹੜੇ ਬਜ਼ੁਰਗ ਬੈਠੇ ਨੇ, ਉਹ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰ ਰਹੇ ਨੇ ਕਿ ਵਾਹਿਗੁਰੂ, ਜੋ ਭਾਣਾ ਵਾਪਰਨਾ ਸੀ ਉਹ ਵਾਪਰ ਚੁੱਕਾ ਹੈ। ਹੁਣ ਸਾਡੇ ਤੇ ਮਿਹਰ ਦੀ ਨਿਗਾਹ ਜਿਹੜੀ ਆ, ਸਾਡੇ ਤੇ ਸਵੱਲੀ ਨਿਗਾਹ ਜਿਹੜੀ ਆ, ਉਹ ਬਣਾਓ। ਅਸੀਂ ਜਥੇਬੰਦੀਆਂ ਵੱਲੋਂ ਪਿੰਡ ਨੂੰ ਯਕੀਨ ਦਿਵਾਉਂਦੇ ਆ ਕਿ ਅਸੀਂ ਜਿੰਨੇ ਕੁ ਜੋਗੇ ਹੋਈਏ, ਅਧਿਆਪਕ ਸਾਥੀਆਂ ਵੱਲੋਂ, ਹੋਰ ਮੁਲਾਜ਼ਮ ਸਾਥੀਆਂ ਵੱਲੋਂ ਕੁਝ ਸਹਾਇਤਾ ਅੱਜ ਅਸੀਂ ਇੱਥੇ ਕੁਝ ਕਰਕੇ ਚੱਲੇ ਆ ਔਰ ਨਾਲ ਸਰਪੰਚ ਸਾਹਿਬ ਦੇ ਨਾਲ ਔਰ ਪਿੰਡ ਵਾਸੀਆਂ ਦੇ ਨਾਲ ਗੱਲ ਕੀਤੀ ਹੈ ਕਿ ਜੋ ਸਹਾਇਤਾ ਦੀ ਅੱਗੇ ਲੋੜ ਪਵੇਗੀ। ਉਹਨਾਂ ਨੇ ਸਾਨੂੰ ਦੱਸਿਆ ਕਿ ਇਸ ਸਮੇਂ ਸਾਡੇ ਕੋਲ ਜਿਹੜਾ ਰੋਟੀ ਖਾਣ ਪੀਣ ਦਾ ਜਾਂ ਹੋਰ ਸਮਾਨ ਬਹੁਤ ਆ ਰਿਹਾ ਵਾ, ਕਿਉਂਕਿ ਪੰਜਾਬ ਜਿਹੜਾ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਦੇ ਲੋਕ ਜਿਹੜੇ ਆ ਇਹਨਾਂ ਮੁਹਿੰਮਾਂ ਦੇ ਆਦੀ ਹੋ ਚੁੱਕੇ ਆ। ਵੱਖਰੇ ਵੱਖਰੇ ਪਿੰਡਾਂ ਚੋਂ ਸਾਡੇ ਆਮ ਲੋਕਾਂ ਵਾਸਤੇ, ਸਾਡੇ ਪਸ਼ੂਆਂ ਵਾਸਤੇ ਬਹੁਤ ਕੁਝ ਆ ਰਿਹਾ। ਉਹਨਾਂ ਨੇ ਦੱਸਿਆ ਕਿ ਜਦੋਂ ਪਾਣੀ ਬੈਠੇਗਾ ਸਾਡੇ ਵਾਸਤੇ ਵਿਪਤਾ ਉਦੋਂ ਜਿਹੜੀ ਮੇਨ ਸ਼ੁਰੂ ਹੋਣੀ ਆ, ਕਿਉਂਕਿ ਉਹ ਗਾਰ ਜਿਹੜੀ ਸੱਤ ਸੱਤ ਅੱਠ ਅੱਠ ਫੁੱਟ ਘਰਾਂ ਦੇ ਵਿੱਚ ਜੰਮ ਜਾਣੀ ਹੈ, ਖੇਤਾਂ ਦੇ ਵਿੱਚ ਫਸਲਾਂ ਤਬਾਹ ਹੋ ਜਾਣੀਆਂ। ਉਸ ਸਮੇਂ ਸਹਾਇਤਾ ਦੇ ਕੇਂਦਰ ਜਿਹੜੇ ਚਲਾਏ ਜਾਣ। ਅਸੀਂ ਵਾਅਦਾ ਕਰਦੇ ਹਾਂ ਸਰਪੰਚ ਸਾਹਿਬ ਨਾਲ, ਇਹਨਾਂ ਪਿੰਡ ਵਾਸੀਆਂ ਦੇ ਨਾਲ, ਅਸੀਂ ਜਿੰਨੇ ਜੋਗੇ ਹੋਏ ਅਸੀਂ ਅਧਿਆਪਕ ਸਾਥੀਆਂ ਦੇ ਵੱਲੋਂ ਜੋ ਤੇਲ ਦੀ ਜ਼ਰੂਰਤ ਪਵੇਗੀ, ਡੀਜ਼ਲ ਦੀ ਲੋੜ ਪਵੇਗੀ, ਜੋ ਬੀਜਾਂ ਦੀ ਲੋੜ ਪਵੇਗੀ, ਜੋ ਖਾਦਾਂ ਦੀ ਲੋੜ ਪਵੇਗੀ ਔਰ ਜੋ ਵੀ ਹੋਰ ਇਹ ਸਾਨੂੰ ਸਹਾਇਤਾ ਵਜੋਂ ਕਹਿਣਗੇ, ਅਸੀਂ ਉਹ ਸਹਾਇਤਾ ਇਹਨਾਂ ਦੀ ਕਰਾਂਗੇ। ਔਰ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ, ਬਹੁਤ ਸਾਰਾ ਉਜਾੜਾ ਜਿਹੜਾ ਪੰਜਾਬ ਦਾ ਹੋ ਚੁੱਕਾ ਹੈ, ਤੁਹਾਡੇ ਨਾਂ ਤੇ ਪੰਜਾਬ ਵਸਦਾ, ਇਸ ਪੰਜਾਬ ਨੂੰ ਬਚਾਓ, ਇਹਨਾਂ ਲੋਕਾਂ ਨੂੰ ਬਚਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।